ਨਾਗਪਾਲ ਗ੍ਰਾਮ ਉਦਯੋਗ ਭੱਠੇ ਤੋਂ ਇੱਕ ਸੁਨੇਹਾ ਮਿਲਿਆ ਕਿ ਉੱਥੇ ਭੱਠਾ ਮਜ਼ਦੂਰ ਪਰੇਸ਼ਾਨੀ ਦੇ ਵਿੱਚ ਨੇ। ਇੱਕ ਤਾਂ ਉੱਥੇ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਨੇ, ਭੱਠਾ ਮਾਲਕ ਉਹਨਾਂ ਨੂੰ ਤਲਵਾਰ ਦਿਖਾ ਦਿਖਾ ਕੇ ਉਹਨਾਂ ਕੋਲੋਂ ਜ਼ਬਰਦਸਤੀ ਕੰਮ ਲੈ ਰਿਹਾ ਸੀ। ਨਾ ਤਾਂ ਉੱਥੇ ਅੱਛਾ ਪਾਣੀ ਪੀਣ ਨੂੰ ਹੈਗਾ ਸੀ, ਨਾ ਹੀ ਕੋਈ ਫਲੈਸ਼ ਬਾਥਰੂਮ, ਨਾ ਕੋਈ ਝੁੱਗੀ ਝੌਂਪੜੀ ਦਾ ਇੰਤਜ਼ਾਮ ਸੀ। ਉਹਨਾਂ ਨੇ ਸਾਨੂੰ ਆਪਣਾ ਸਵੈ ਘੋਸ਼ਣਾ ਪੱਤਰ 'ਤੇ ਇਹ ਲਿਖਾਇਆ ਵੀ ਸਾਨੂੰ ਇੱਥੋਂ ਛਡਾਇਆ ਜਾਵੇ, ਜੋ ਕਿ ਅਸੀਂ ਆਪਦਾ ਸੁਖੀ ਜੀਵਨ ਬਤੀਤ ਕਰ ਸਕੀਏ। ਅਸੀਂ 16 ਤਰੀਕ ਨੂੰ ਇਹਨਾਂ ਦਾ ਸਵੈ ਘੋਸ਼ਣਾ ਪੱਤਰ ਤਿਆਰ ਕੀਤਾ, ਜੋ ਕਿ ਫਿਰੋਜ਼ਪੁਰ ਡੀਸੀ ਸਾਹਿਬ ਨੂੰ ਅਸੀਂ 18 ਤਰੀਕ ਨੂੰ ਇਹਨਾਂ ਦਾ ਕੇਸ ਲਗਾਇਆ, ਜੋ ਕਿ ਸਵੈ ਐਸਓਪੀ ਕਾਪੀ ਦੇ ਮੁਤਾਬਕ 24 ਘੰਟਿਆਂ ਦੇ ਵਿੱਚ ਇਹਨਾਂ ਨੂੰ ਰਿਲੀਜ਼ ਕਰਾਇਆ ਜਾਣਾ ਸੀ। ਇਸ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਜੋ ਕਿ 72 ਘੰਟੇ ਲੱਗ ਗਏ ਨੇ ਇਹਨਾਂ ਨੂੰ ਭੱਠੇ ਤੋਂ ਛਡਾਉਣ ਲਈ, ਪਰ ਅਜੇ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਇਹਨਾਂ ਨੂੰ ਰਿਲੀਜ਼ ਸਰਟੀਫਿਕੇਟ ਨਹੀਂ ਦਿੱਤਾ ਗਿਆ। ਸਾਡਾ ਧਰਨਾ ਉਸ ਦਿਨ ਤੋਂ ਜਾਰੀ ਹੈ ਫਿਰੋਜ਼ਪੁਰ ਡੀਸੀ ਦਫ਼ਤਰ।
Dalit Dasta Virodhi Andolan ਜਿੰਦਾਬਾਦ।
Dalit Dasta Virodhi ਭੀਮ ਰਾਓ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੀਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਪਿੱਟ ਸਿਆਪਾ ਹਾਏ ਹਾਏ।
ਹਾਏ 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 ਹਾਏ।
ਭੱਠਾ ਮਜ਼ਦੂਰਾਂ ਦੀ ਮਜ਼ਦੂਰੀ ਨਾ ਦੇਣ ਵਾਲੇ ਪ੍ਰਸ਼ਾਸਨ ਹਾਏ ਹਾਏ।
ਹਾਏ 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 ਹਾਏ।
ਭੱਠਾ ਮਜ਼ਦੂਰਾਂ ਤੇ ਜ਼ਾਲਮ ਜ਼ੁਲਮ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੱਠਾ ਮਜ਼ਦੂਰਾਂ ਦੀ ਮਜ਼ਦੂਰੀ ਨਾ ਦੇਣ ਵਾਲਾ ਪ੍ਰਸ਼ਾਸਨ ਹਾਏ ਹਾਏ।
ਹਾਏ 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 ਹਾਏ।
ਜੇਸੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ये आजादी झूठी है।
ਅਸੀਂ ਅਜੇ ਗੁਲਾਮ ਹਾਂ।
ये आजादी ਝੂਠੀ ਹੈ।
ਅਸੀਂ ਅਜੇ ਗੁਲਾਮ ਹਾਂ।
ਬੰਧੂਆ ਮਜ਼ਦੂਰ ਮੁਕਤ ਕਰੋ।
ਮੁਕਤ ਕਰੋ, ਮੁਕਤ ਕਰੋ।
ਭੱਠਾ ਮਜ਼ਦੂਰ, ਬੰਧੂਆ ਮਜ਼ਦੂਰ ਮੁਕਤ ਕਰੋ।
ਮੁਕਤ ਕਰੋ, ਮੁਕਤ।
ਭੱਠਾ ਮਾਲਕਾਂ ਦੀ ਬੁਰਕੀ ਕਹਿਣ ਵਾਲਾ ਪ੍ਰਸ਼ਾਸਨ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੱਠਾ ਮਾਲਕਾਂ ਦਾ ਚਮਚਾ ਪ੍ਰਸ਼ਾਸਨ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੱਠਾ ਤੇ ਨਿਰਮਾਣ ਮਜ਼ਦੂਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Dalit Dasta Virodhi Andolan ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੀਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਫਿਰੋਜ਼ਪੁਰ ਹਾਏ ਹਾਏ।
ਹਾਏ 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 ਹਾਏ।
ਡੀਸੀ ਫਿਰੋਜ਼ਪੁਰ ਹਾਏ ਹਾਏ।
ਹਾਏ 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 ਹਾਏ।
ਮਜ਼ਦੂਰਾਂ ਦੀ ਮਜ਼ਦੂਰੀ ਨਾ ਦੇਣ ਵਾਲਾ ਡੀਸੀ ਪ੍ਰਸ਼ਾਸਨ ਹਾਏ ਹਾਏ।
ਹਾਏ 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 ਹਾਏ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Dalit Dasta Virodhi Andolan ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮ ਰਾਓ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੀਸੀ ਫਿਰੋਜ਼ਪੁਰ ਹਾਏ ਹਾਏ।
ਹਾਏ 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 ਹਾਏ।
ਡੀਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Dalit Dasta Virodhi Andolan ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੱਠਾ ਤੇ ਨਿਰਮਾਣ ਮਜ਼ਦੂਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰਾਂ ਨੂੰ ਮਜ਼ਦੂਰੀ ਨਾ ਦੇਣ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਵਿਧਾਨ ਨਾ ਮੰਨਣ ਵਾਲਾ ਪ੍ਰਸ਼ਾਸਨ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਫਿਰੋਜ਼ਪੁਰ ਹਾਏ ਹਾਏ।
ਹਾਏ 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 ਹਾਏ।
ਡੀਸੀ ਫਿਰੋਜ਼ਪੁਰ ਹਾਏ ਹਾਏ।
ਹਾਏ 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 ਹਾਏ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Dalit Dasta Virodhi Andolan ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੀਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਫਿਰੋਜ਼ਪੁਰ ਹਾਏ ਹਾਏ।
ਹਾਏ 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 ਹਾਏ।
ਮਜ਼ਦੂਰਾਂ ਨੂੰ ਇਨਸਾਫ ਨਾ ਦਿਵਾਉਣ ਵਾਲਾ ਡੀਸੀ ਪ੍ਰਸ਼ਾਸਨ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਫਿਰੋਜ਼ਪੁਰ ਹਾਏ ਹਾਏ।
ਹਾਏ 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 ਹਾਏ।
ਡੀਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਡੀਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੱਠਾ ਤੇ ਨਿਰਮਾਣ ਮਜ਼ਦੂਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰਾਂ ਨੂੰ ਇਨਸਾਫ ਨਾ ਦੇਣ ਵਾਲਾ ਡੀਸੀ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਫਿਰੋਜ਼ਪੁਰ होश में आओ, होश में तुझको आना होगा। डीसी फिरोजपुर होश में आओ, होश में तुझको आना होगा। ਡੀਸੀ ਫਿਰੋਜ਼ਪੁਰ ਹਾਏ ਹਾਏ। ਡੀਸੀ ਫਿਰੋਜ਼ਪੁਰ।